ਫੌਲ ਕਮਿਸ਼ਨ ਮੈਂਬਰ ਮੀਟਿੰਗ ਹਰ ਤਿੰਨ ਮਹੀਨੇ ਬਾਅਦ ਹੋਣੀ ਜ਼ਰੂਰੀ ਹੈ। ਔਰ ਜਦੋਂ ਦੀ ਇਹ ਜ਼ਿੰਮੇਵਾਰੀ ਪੰਜਾਬ ਸਰਕਾਰ ਦੇ ਮਾਧਿਅਮ ਤੋਂ ਸਾਨੂੰ ਮਿਲੀ ਅਸੀਂ ਇਹਦੇ ਵਿੱਚ ਪਿਛਲੀ ਆ ਲਗਾਤਾਰ ਜਿਹੜੀਆਂ ਮੀਟਿੰਗਾਂ ਕਰ ਰਹੇ ਹਾਂ ਉਹ ਇਹਨ ਟਾਈਮ ਫੌਲ ਕਮਿਸ਼ਨ ਮੈਂਬਰ ਮੀਟਿੰਗਾਂ ਜਿਹੜੀਆਂ ਲਗਾਤਾਰ ਕਰ ਰਹੇ ਹਾਂ ਇਸ ਸਬੰਧ ਦੇ ਵਿੱਚ ਬਕਾਇਦਾ 10 ਵਜੇ ਤੋਂ ਲੈ ਕੇ ਤਕਰੀਬਨ 11:30 ਤੋਂ ਬਾਅਦ ਤੱਕ ਇਹ ਮੀਟਿੰਗ ਚੱਲੀ ਜਿਹਦਾ ਉਹ ਡੀਪੇਰੋ ਸਾਹਿਬ ਇਹਨਾਂ ਨੂੰ ਸਕਰੀਨਸ਼ਾਟ ਭੇਜਿਆ ਕਰਾ ਦੇਣੇ ਸਤਿਕਾਰਯੋਗ ਸਾਥੀਓ ਅੱਜ ਦੀ ਕਮਿਸ਼ਨ ਦੀ ਮੀਟਿੰਗ ਦੇ ਵਿੱਚ ਡਾਇਰੈਕਟਰ ਵੈਲਫੇਅਰ ਆਈਐਸ ਬਿਮੀਪੁਰ ਲਰਜੀ ਮੁਖਸ ਮੁਖਸ ਕਤਰ ਆਫਿਸ ਤੋਂ ਵੀ ਅਫੀਸਰ ਸੇਵਾ ਨਾਹੀ ਸੀ ਪੰਜਾਬ ਪੁਲਿਸ ਡਿਪਾਰਟਮੈਂਟ ਤੋਂ ਏਡੀਜੀਪੀ ਸਿਕਿਉਰਿਟੀ ਕੋਸਤਵ ਸ਼ਰਮਾ ਜੀ ਜਿਹੜੇ ਡੀਜੀਪੀ ਨੂੰ ਰਿਪਰੈਜ਼ੈਂਟ ਕਰ ਰਹੇ ਸੀ। ਔਰ ਆਪਣੀ ਗੱਲ ਰੱਖਣ ਲਈ ਜਿਹੜਾ ਸਵਾਲ ਅਸੀਂ ਖੜਾ ਕੀਤਾ ਸੀ ਡਿਪਾਰਟਮੈਂਟ ਨੂੰ ਉਹਨਾਂ ਦੇ ਨਾਲ-ਨਾਲ ਡਿਪਾਰਟਮੈਂਟ ਦੇ ਕਾਫੀ ਆਫੀਸਰ ਸਹਿबान, ਏਆਈਜੀ ਟ੍ਰੇਨਿੰਗ ਗੌਤਮ ਸਿੰਘਲ ਜੀ, ਏਆਈਜੀ ਬੀਓਆਈ ਸਿੰਦਰਜੀਤ ਕੌਰ ਜੀ ਮੈਡਮ ਜੀ। ਔਰ ਲੋਕਲ ਬਾਡੀ ਦੇ ਡਾਇਰੈਕਟਰ ਆਈਐਸ ਕੁਲਵੰਤ ਸਿੰਘ ਜੀ ਤੇ ਵਿੱਤ ਭਾਗ ਵੱਲੋਂ ਡਿਪਟੀ ਸੈਕਟਰੀ ਬੀਬੀ ਸਰੋਜ ਜੀ ਆਪਣੀ ਟੀਮ ਦੇ ਨਾਲ ਔਰ ਮੇਰੇ ਕਮਿਸ਼ਨ ਦੇ ਜਿਹੜੇ ਮੈਂਬਰ ਨੇ ਪੰਜਾਬ ਸਰਕਾਰ ਵੱਲੋਂ ਨਿਯੁਕਤ ਕੀਤੇ ਗਏ ਉਹ ਵੀ ਹਾਜ਼ਰ ਹੋਏ ਮਾਜੋ ਰੁਪਿੰਦਰ ਜੀ ਮਾਜੋ ਸ਼੍ਰੀ ਗੁਲਜਾਰ ਜੀ ਔਰ ਮਾਜੋ ਗੁਰਪ੍ਰੀਤ ਜੀ ਵੈਕਟਰ ਵੈਲਫੇਅਰ ਦੇ ਅੱਗੇ ਅਸੀਂ ਬਹੁਤ ਸਾਰੇ ਪੰਜਾਬ ਦੇ ਕਿਉਂਕਿ ਆਬਾਦੀ ਜਿਹੜੀ ਹੈ ਨ ਸੂਚਿਤ ਜਾਤੀ ਵਰਗਾਂ ਦੀ ਉਹ 2011 ਵਿੱਚ 32% ਔਰ 15% ਦੇ ਡੈਕੇਡਲ ਗਰੋਥ ਦੇ ਨਾਲ ਤਕਰੀਬਨ 37% ਦੇ ਲਗਭਗ ਪੰਜਾਬ ਦੇ ਵਿੱਚ ਅਨਸੂਚਿਤ ਜਾਤੀ ਵਰਗਾਂ ਦੀ ਪਾਪੂਲੇਸ਼ਨ ਹੈ। ਔਰ ਪੰਜਾਬ ਰਾਜ ਅਨਸੂਚਿਤ ਜਾਤੀ ਕਮਿਸ਼ਨ ਦਾ ਦਫ਼ਤਰ ਇਹਨਾਂ ਵਰਗਾਂ ਦੇ ਕੰਸਟੀਟਿਊਸ਼ਨਲ ਸੇਫਗਾਰਡ ਦੇ ਲਈ ਕੰਮ ਕਰ ਰਿਹਾ ਹੈ। ਉਹਦੇ ਤਹਿਤ ਹੀ ਅਸੀਂ ਅਲੱਗ-ਅਲੱਗ ਮੁੱਦਿਆਂ ਦੇ ਉੱਤੇ ਸਾਰੇ ਵਿਭਾਗਾਂ ਨੂੰ ਜਿੱਥੇ ਵੀ ਕਿਤੇ ਅਨਸੂਚਿਤ ਜਾਤੀ ਵਰਗਾਂ ਦੇ ਹਿੱਤਾਂ ਦੀ ਕੋਈ ਅਵੇਲ ਨਾ ਹੁੰਦੀ ਆ ਜਾਂ ਕੋਈ ਯੋਜਨਾ ਜਾਂ ਕੋਈ ਸਕੀਮ ਜਾਂ ਕੋਈ ਐਟ੍ਰੋਸਿਟੀ ਉਹਦੇ ਤੇ ਇਨਟੈਰੋਗੇਟ ਕਰਦੇ ਆ ਔਰ ਉਹਨੂੰ ਜਸਟਿਸ ਪ੍ਰੋਵਾਈਡ ਕਰਾਉਣ ਦਾ ਕੰਮ ਕਰਦੇ ਆ ਡਾਇਰੈਕਟਰ ਵੈਲਫੇਅਰ ਦੇ ਕੋਲ ਅਸੀਂ ਸਵਾਲ ਖੜਾ ਕੀਤਾ ਸੀ ਕਿ ਫੇਕ ਸਰਟੀਫਿਕੇਟ ਸ਼ੈਡਿਊਲ ਕਾਹਦੇ ਨਾਮ ਤੇ ਜਿਹੜੇ ਬਣੇ ਹੋਏ ਆ ਪਿਛਲੀਆਂ ਦੋ ਮੀਟਿੰਗਾਂ ਦੇ ਵਿੱਚ ਵੀ ਜੰਡਾ ਰਿਹਾ ਪਿਛਲੀ ਵਾਰੀ 59 ਜਿਹੜੇ ਸਰਟੀਫਿਕੇਟ ਇਨਕੁਆਰੀ ਲਈ ਪੈਂਡਿੰਗ ਸੀ ਉਹਦੀ ਰਿਪੋਰਟ ਮੰਗੀ ਸੀ ਉਹਦੇ ਵਿੱਚ ਅੱਜ ਵੀ ਜਿਹੜੇ ਪੂਰੇ ਪੰਜਾਬ ਦੇ ਜਿਹੜੇ ਫੇਕ ਸਰਟੀਫਿਕੇਟ ਨੇ ਟੋਟਲ 59 ਨੇ ਜਿਨ੍ਹਾਂ ਦਾ ਕੇਸ ਡਾਇਰੈਕਟਰ ਵੈਲਫੇਅਰ ਕੋਲ ਚੱਲ ਰਿਹਾ 46 ਡੈਕਟੋਰੇਟ ਕੋਲ ਨੇ ਔਰ 13 13 ਸਕਰੂਟੀ ਕਮੇਟੀ ਦੇ ਕੋਲ ਨੇ ਆਖਰੀ ਫੈਸਲੇ ਦੇ ਔਰ ਅਸੀਂ ਵੱਖ-ਵੱਖ ਐਸਸੀ ਵਰਗਾਂ ਨੂੰ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਸਕੀਮਾਂ ਦਿੱਤੀਆਂ ਜਾ ਰਹੀਆਂ ਹਨ ਫੰਡ ਦਿੱਤੇ ਜਾ ਰਹੇ ਉਹਨਾਂ ਦੀ ਸਮੁੱਚੀ ਜਾਣਕਾਰੀ ਲਈ ਹੈ ਆਉਣ ਵਾਲੇ ਦਿਨਾਂ ਚ ਇਹਨਾਂ ਸਾਰੀਆਂ ਸਕੀਮਾਂ ਨੂੰ ਕਮਿਸ਼ਨ ਵੱਲੋਂ ਰਿਵਿਊ ਕਰਕੇ ਸਾਰੀਆਂ ਸਕੀਮਾਂ ਦਾ ਫਾਇਦਾ ਅਨੁਸੂਚਿਤ ਜਾਤੀ ਵਰਗਾਂ ਤੱਕ ਜਾਵੇ ਉਹਦੇ ਤੇ ਕਾਇਦਾ ਨਜ਼ਰਸਾਨੀ ਕੀਤੀ ਜਾਏਗੀ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਜਿੰਨੇ ਸ਼ੈਡਿਊਲ ਕਾਸਟ ਆਫੀਸਰ ਨੇ ਕਰਮਚਾਰੀ ਨੇ ਉਹਨਾਂ ਨੂੰ ਸਮੇਂ-ਸਮੇਂ ਤੇ ਪ੍ਰੋਮੋਸ਼ਨ ਮਿਲਦੀ ਹੈ ਤੱਕੀਆਂ ਮਿਲਦੀਆਂ ਆ ਉਹ ਤਰੱਕੀਆਂ ਰੋਸਟਰ ਰਜਿਸਟਰ ਦੇ ਆਧਾਰ ਤੇ ਮਿਲਦੀਆਂ ਨੇ ਸਨੀਅਰਿਟੀ ਦੇ ਆਧਾਰ ਤੇ ਉਹਨਾਂ ਰਜਿਸਟਰਾਂ ਦੇ ਵਿੱਚ ਜਿਹੜੀ ਤਰੱਕੀ ਆ ਸਨੀਅਰਿਟੀ ਲਿਸਟ ਆ ਉਹ ਸਹੀ ਤਰੀਕੇ ਨਾਲ ਲਾਗੂ ਕੀਤੀ ਜਾਵੇ ਉਹਦੇ ਲਈ ਰੋਸਟਰ ਰਜਿਸਟਰ ਚੈਕਿੰਗ ਕਮੇਟੀਆਂ ਨੇ ਪਿਛਲੇ 10 ਮਹੀਨਿਆਂ ਚ ਅਸੀਂ ਇਹ ਆਬਜ਼ਰਵ ਕੀਤਾ ਕਮਿਸ਼ਨ ਵੱਲੋਂ ਸਾਡੇ ਕੋਲ ਸਰਵਿਸ ਮੈਟਰ ਉੱਤੇ ਬਿਆਨਤ ਸ਼ਿਕਾਇਤਾਂ ਆਈਆਂ ਨੇ ਕਿ ਰੋਸਟਰ ਰਜਿਸਟਰ ਜਿਹੜੀਆਂ ਚੈਕਿੰਗ ਕਮੇਟੀਆਂ ਨੇ ਉਹਨਾਂ ਨੇ ਆਪਣਾ ਕੰਮ ਸਲੀਬਖਸ਼ ਨਹੀਂ ਕੀਤਾ ਰਿਜ਼ਰਵੇਸ਼ਨ ਦੇ ਜਿਹੜੇ ਨੁਕਤੇ ਸ਼ਡਿਊਲ ਕਾਸਟ ਕਰਮਚਾਰੀ ਅਫੀਸਰ ਦੇ ਬਣਦੇ ਆ ਉਹਨਾਂ ਨੂੰ ਨਹੀਂ ਦਿੱਤੇ ਗਏ ਔਰ ਇਹ ਕਮੀ ਅਸੀਂ ਜਦੋਂ ਨੋਟ ਕੀਤੀ ਸੀ ਅੱਜ ਇਹ ਡਾਇਰੈਕਟਰ ਵੈਲਫੇਅਰ ਦੇ ਧਿਆਨ ਚ ਲਿਆਂਦੀ ਔਰ ਇਹਦੇ ਵਿੱਚ ਅਸੀਂ ਬਕਾਇਦਾ ਤੌਰ ਤੇ ਡਾਇਰੈਕਟਰ ਵੈਲਫੇਅਰ ਨੂੰ ਪਾਬੰਦ ਕੀਤਾ ਇਸ ਗੱਲ ਲਈ ਕਿ ਹਰ 4 ਮਹੀਨੇ 'ਚ ਇੱਕ ਵਾਰੀ ਜਿੰਨੀਆਂ ਵੀ ਰੋਸਟਰ ਰਜਿਸਟਰ ਚੈਕਿੰਗ ਕਮੇਟੀਆਂ ਨੇ ਉਹਨਾਂ ਦਾ ਇੱਕ ਉਹਨਾਂ ਨੂੰ ਰਿਫਰੈਸ਼ਰ ਜਿਹੜਾ ਕੋਰਸ ਹੈਗਾ ਆ ਉਹ ਦਿੱਤਾ ਜਾਵੇ ਔਰ ਉਹਦੇ ਲਈ ਡਾਇਰੈਕਟਰ ਵੈਲਫੇਅਰ ਨੇ ਸਹਿਮਤੀ ਬਰਕਟਾਈ ਕੇ ਜਿਹੜਾ ਮੈਕਸੀਕਾ ਦਾ ਸਾਡਾ ਟ੍ਰੇਨਿੰਗ ਜਿਹੜਾ ਇੰਸਟੀਚੂਟ ਹੈ ਉੱਥੇ ਇਹ 25 ਦੀਆਂ 25 ਜਿਹੜੀਆਂ ਰੋਸਟਰ ਰਜਿਸਟਰ ਚੈਕਿੰਗ ਕਮੇਟੀਆਂ ਨੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਏਗੀ ਨਵੀਂ ਸੇਰੇ ਤੋਂ ਔਰ ਉਹਦੇ ਚ ਬਕਾਇਦਾ ਕਮਿਸ਼ਨ ਜਿਹੜਾ ਆ ਉਹ ਹਾਜ਼ਰੀ ਤਾਇਗਾ ਇਸੇ ਤਰ੍ਹਾਂ ਪੰਜਾਬ ਸਰਕਾਰ ਬਨੂ ਅਮੇਡਕਰ ਇੰਸਟੀਚੂਟ ਜਿਹੜਾ ਟ੍ਰੇਨਿੰਗ ਇੰਸਟੀਚੂਟ ਹੈ ਜਿਹੜਾ ਮੋਹਾਲੀ ਦੇ ਵਿੱਚ ਆਈਐਸ ਪੀਸੀਐਸ ਲਈ ਚਲਾਇਆ ਜਾਂਦਾ ਪਿਛਲੀ ਵਾਰੀ ਅਸੀਂ ਉਹਦੇ ਚ ਗੱਲ ਰੱਖੀ ਸੀ ਮੀਟਿੰਗ ਦੇ ਵਿੱਚ ਕਿ 50 ਸੀਟਾਂ ਬੜੀਆਂ ਘੋੜੀਆਂ ਨੇ ਘਟ ਨੇ ਇਹਨਾਂ ਦੀ ਗਿਣਤੀ ਵਧਾ ਕੇ 200 ਕੀਤੀ ਜਾਵੇ ਇਹਦੀ ਪ੍ਰਪੋਜ਼ਲ ਬਣਾ ਕੇ ਸਾਨੂੰ ਦਿੱਤੀ ਜਾਵੇ ਔਰ ਇਹ ਖੁਸ਼ੀ ਦੀ ਗੱਲ ਹੈ ਕਿ 50 ਤੋਂ 100 ਸੀਟਾਂ ਕਰਨ ਦੀ ਪ੍ਰਪੋਜ਼ਲ ਜਿਹੜੀ ਆ ਉਹ ਪੰਜਾਬ ਸਰਕਾਰ ਨੂੰ ਭੇਜ ਦਿੱਤੀ ਗਈ ਆ ਵੈਲਫੇਅਰ ਡਿਪਾਰਟਮੈਂਟ ਨੂੰ ਇਸੇ ਤਰ੍ਹਾਂ ਬਖਵਖ ਜ਼ਿਲ੍ਹੇ ਚੰਬੇੜਕਰ ਭਵਨ ਨੇ ਜਿਹੜੇ ਬਖਵਖ ਸਮਾਜਿਕ ਕੰਮਾਂ ਲਈ ਵਰਤੇ ਜਾਂਦੇ ਨੇ ਲੇਕਿਨ ਕੁਝ ਜ਼ਿਲ੍ਹੇ ਇਦਾਂ ਦੇ ਸੀ ਜਿੱਥੇ ਅੱਜ ਵੀ ਅੰਬੇਡਕਰ ਭਵਨ ਨਹੀਂ ਆ ਜਿਹੜੇ ਅਸੀਂ ਪਿਛਲੇ 5-7 ਜ਼ਿਲ੍ਹਿਆਂ ਦੀ ਗੱਲ ਪਿਛਲੀ ਮੀਟਿੰਗ 'ਚ ਰੱਖੀ ਸੀ ਅੱਜ ਵੀ ਜਿਹੜੀ ਉਹ ਗੱਲ ਆ ਉਹਦੇ ਵਿੱਚ ਬਰਨਾਲਾ ਜਿਹੜਾ ਅੱਜ ਵੀ ਉੱਥੇ ਖੜਾ ਕਿ ਉੱਥੇ ਖੇ ਉਪਲਬਧ ਨਹੀਂ ਹੈ। ਉਹਦੇ ਲਈ ਬਕਾਇਦਾ ਸਾਡੇ ਮੈਂਬਰ ਰਪਿੰਦਰ ਸ਼ੀਤਲ ਜੀ ਇਹਨਾਂ ਦੀ ਡਿਊਟੀ ਜਿਹੜੀ ਆ ਉਹ ਡਾਕਟਰ ਵੈਲਫੇਅਰ ਨਾਲ ਕੋਆਰਡੀਨੇਟ ਕਰਕੇ ਕਿਉਂਕਿ ਖੁਦ ਬਰਨਾਲਾ ਜਿਹਨੇ ਤੋਂ ਨੇ ਇਹਨਾਂ ਦੀ ਲਗਾਈ ਗਈ ਹੈ ਕਿ ਉੱਥੇ ਜਗਾ ਦਾ ਇੰਤਿਜ਼ਾਮ ਕਰਕੇ ਪੰਜਾਬ ਸਰਕਾਰ ਦੇ ਧਿਆਨ ਚ ਲਿਆਉਣ। ਇਸੇ ਤਰ੍ਹਾਂ ਐਸਐਸ ਨਗਰ ਹੈ ਮੁਹਾਲੀ ਚੰਡੀਗੜ੍ਹ ਰਾਜਧਾਨੀ ਦੇ ਨਾਲ ਲੱਗਦਾ ਇਹ ਸਾਡਾ ਜ਼ਿਲ੍ਹਾ ਹੈੱਡਕੁਆਟਰ ਹੈ। ਔਰ ਤਰਸਦੀ ਹੈ ਕਿ ਇੱਥੇ ਵੀ ਮਿਰਕ੍ਰਿਪਾਵਨ ਨਹੀਂ ਹੈ। ਔਰ ਖੁਸ਼ੀ ਦੀ ਗੱਲ ਇਹ ਆ ਕਿ ਡਾਇਰੈਕਟਰ ਵੈਲਫੇਅਰ ਨੇ ਇਸ ਗੱਲ ਤੇ ਅੱਜ ਰਾਜਾ ਮਨਦੀ ਪ੍ਰਗਟ ਕੀਤੀ ਹੈ ਕਿ ਅਸੀਂ ਬਕਾਇਦਾ ਇੱਥੇ ਦੋ ਮੰਜ਼ਿਲਾ ਵਧੀਆ 1 ਏਕੜ ਜਗ੍ਹਾ ਜਿਹੜੀ ਡਿਪਾਰਟਮੈਂਟ ਕੋਲ ਪਈ ਆ ਉਹਦਾ ਪ੍ਰੋਜੈਕਟ ਬਣਾ ਕੇ ਪੰਜਾਬ ਸਰਕਾਰ ਨੂੰ ਦੇ ਦੇਵਾਂਗੇ। ਇਸੇ ਤਰ੍ਹਾਂ ਤਰਨਤਾਰ ਜਿੱਥੇ ਯਾਦੀ ਦੇ 75 ਸਾਲਾਂ ਚ ਅੱਜ ਤੱਕ ਵੀ ਮੜਕਰ ਭਵਨ ਨਹੀਂ ਸੀ ਬਣਿਆ ਵੈਲਫੇਅਰ ਡਿਪਾਰਟਮੈਂਟ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਹੋ ਇਦਾਂ ਅਸੀਂ ਲੱਗੇ ਹੋਏ ਹਾਂ ਕਿ 14 ਅਪ੍ਰੈਲ ਜਿਹੜਾ ਬਾਬਾ ਸਾਹਿਬ ਮੜਕਰ ਦਾ ਜਨਮ ਦਿਹਾੜਾ ਰਿਹਾ ਉਹਦੇ ਤੇ ਅਸੀਂ ਤਰਨਤਾਰਨ ਦਾ ਅਧ்கਾਟਨ ਕਰਦੇ ਹਾਂ। ਮਲੇਰਕੋਟਲਾ ਜ਼ਿਲ੍ਹਾ ਜਿੱਥੇ ਅੰਬੇਡਕਰ ਭਵਨ ਨਹੀਂ ਹੈ ਉੱਥੇ ਵੈਲਫੇਅਰ ਨੇ ਆਪਣੀ ਜਿਹੜੀ ਦੱਸੀ ਆ ਮੁਸ਼ਕਲ ਕਿ ਉਹ ਨਵਾਂ ਜ਼ਿਲ੍ਹਾ ਬਣਿਆ ਆ ਉੱਥੇ ਡੀਸੀ ਦਫ਼ਤਰ ਵੀ ਨਹੀਂ ਆ ਹਲੇ ਪ੍ਰੋਪਰ ਹੋਰ ਦਫ਼ਤਰ ਵੀ ਪ੍ਰੋਪਰ ਨਹੀਂ ਆ ਉਹ ਸਾਰੇ ਦਫ਼ਤਰਾਂ ਲਈ ਜਗ੍ਹਾ ਜਿਹੜੀ ਆ ਉਹਦਾ ਕੰਪਲੈਕਸ ਹੈ ਉਹਦੀ ਮੈਪਿੰਗ ਚੱਲ ਰਹੀ ਆ ਉਹਦੇ 'ਚ ਹੀ ਅੰਬੇਡਕਰ ਭਵਨ ਬਣਾਇਆ ਜਾਏਗਾ ਇਹ ਵਿਚਾਰ ਅਧੀਨ ਰੋਪੜ ਜਿੱਥੇ ਪਿਛਲੇ ਦਿਨੀ ਉੱਥੋਂ ਦੀ ਖਸਤਾ ਹਾਲਤ ਨੂੰ ਲੈ ਕੇ ਉੱਥੇ ਮਰਮਤ ਨੂੰ ਲੈ ਕੇ ਪਿਛਲੀ ਮੀਟਿੰਗ ਦੇ ਵਿੱਚ ਅਸੀਂ ਏਜੰਡਾ ਲਿਆਂਦਾ ਸੀ ਉਹ ਪੀ ਡਬਲਯੂ ਡੀ ਨੂੰ ਜਿਹੜੇ ਪੈਸੇ ਜਾਰੀ ਹੋ ਚੁੱਕੇ ਆ ਅਸੀਂ ਆਉਣ ਵਾਲੇ ਦਿਨਾਂ ਚੋਦੀ ਰਿਪੋਰਟ ਮੰਗਾਂਗੇ ਪੀ ਡਬਲਯੂ ਡੀ ਤੇ ਕਿ ਉੱਥੇ ਕੀ ਉਹਨਾਂ ਨੇ ਇੱਥੇ ਕੀ ਕਾਰਵਾਈਆਂ ਕੀਤੀ ਇਸੇ ਤਰ੍ਹਾਂ ਸੰਗਰੂਰ ਤੇ ਮਾਨਸਾ ਦੋ ਜ਼ਿਲ੍ਹੇ ਇਹੋ ਜਿਹੇ ਨੇ ਜਿੱਥੇ ਮੇੜਕਰ ਭਵੰਦੇ ਉੱਤੇ ਵੱਖ-ਵੱਖ ਵਿਭਾਗਾਂ ਜਾਂ ਹੋਰ ਗੈਰ ਕਬਜ਼ਾਕਾਰੀ ਲੋਕਾਂ ਨੇ ਜਿਹੜਾ ਉੱਥੇ ਕਬਜ਼ਾ ਹੈ ਉਹਦੇ ਤੇ ਵੀ ਅਸੀਂ ਜਿਹੜਾ ਉਹਨਾਂ ਦੇ ਸਮੇਂ ਦੇ ਵਿੱਚ ਪੰਜਾਬ ਰਾਜ ਐਸਸੀ ਕਮਿਸ਼ਨ ਵੱਲੋਂ ਕਾਰਵਾਈ ਕਰਾਂਗੇ ਇਸੇ ਤਰ੍ਹਾਂ ਜਿਹੜਾ ਸਾਡਾ ਪੰਜਾਬ ਪੁਲਿਸ ਡਿਪਾਰਟਮੈਂਟ ਹੈ ਉਹਦੇ ਵਿੱਚ ਕਿਉਂਕਿ ਇਸ ਜਿਸ ਇਲਾਕੇ ਤੋਂ ਮੈਂ ਆਉਣਾ ਉੱਥੇ ਦੀਆਂ ਮੁਸ਼ਕਲਾਂ ਨੂੰ ਮੈਂ ਜਾਦੇ ਗਹਿਰਾਈ ਨਾਲ ਜਾਣਦਾ ਹਾਂ ਤਾਂ ਉਹਦੀ ਸਭ ਤੋਂ ਵੱਡੀ ਮੁਸ਼ਕਲ ਸੀ ਜਿੱਦਾਂ ਸਤਗੁਰੂ ਰਬਦਾਸ ਮਹਾਰਾਜ ਜੀ ਦਾ ਗੁਰਪੁਰਬ ਵਿਹਾੜਾ ਪੰਜਾਬ ਸਰਕਾਰ ਵੱਲੋਂ ਪਿਛਲੇ ਦਿਨੀ ਤਸਵੀਰ ਦਰਸ਼ਨ ਕਰਦੇ ਖੁਰਾਲਗੜ੍ਹ ਸਾਹਿਬ 'ਚ ਮਨਾਇਆ ਗਿਆ ਖੁਰਾਲਗੜ੍ਹ ਸਾਹਿਬ ਜਿੱਥੇ ਸਤਗੁਰੂ ਰਬਦਾਸ ਮਹਾਰਾਜ ਜੀ ਦੀ ਚਰਨਛੋਪਾ ਪ੍ਰਾਪਤ ਅਰਥੀ ਹੈ ਔਰ ਉੱਥੇ ਮਿਨਾਰੇ ਬੇਗਮਪੁਰਾ ਇੱਕ ਬਹੁਤ ਵੱਡਾ ਪ੍ਰੋਜੈਕਟ ਜਿਹੜਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਪੈਂਡਿੰਗ ਸੀ ਜਿਹੜਾ ਪੰਜਾਬ ਮੌਜੂਦਾ ਪੰਜਾਬ ਸਰਕਾਰ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚਲਾਇਆ ਅਸੀਂ ਕਮਿਸ਼ਨ ਵੱਲੋਂ ਆਮ ਆਦਮੀ ਪਾਰਟੀ ਸਰਕਾਰ ਦਾ ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸ਼ੁਕਰੀਆ ਦਾ ਕਰਦੇ ਆ ਕਿ ਉਹਨਾਂ ਨੇ ਉਹਨੂੰ ਚਾਲੂ ਹਾਲ ਤੇ ਚੱਲਿਆਦਾ ਹੀ ਨਹੀਂ ਇੱਕ ਸਟੇਟ ਪੱਧਰੀ ਪ੍ਰੋਗਰਾਮ ਵੀ ਉੱਥੇ ਬਹੁਤ ਵੱਡਾ ਕੀਤਾ ਉੱਥੇ ਇੱਕ ਬਹੁਤ ਵੱਡੀ ਸਾਡੇ ਧਿਆਨ ਚ ਇੱਕ ਕਮੀ ਆਈ ਸੀ ਕਿ ਉੱਥੇ ਦੋ ਵੱਡੇ ਡੇਰੇ ਨੇ ਇੱਕ ਚਰਮਸ਼ੋ ਗੰਗਾ ਕਿਹਾ ਜਾਂਦਾ ਜਿੱਥੇ ਬਾਬਾ ਸ੍ਰਿੰਦਰ ਜੀ ਨੇ ਦੂਜੇ ਤਪਸਥਾਨ ਪ੍ਰਚੀਨ ਜਿਹੜਾ ਸੀਗਾ ਜਿੱਥੇ ਬਾਬਾ ਕੇਵਲ ਜੀ ਨੇ ਦੋਨੋਂ ਨੂੰ ਹੀ ਪੰਜਾਬ ਸਰਕਾਰ ਵੱਲੋਂ ਦੋ-ਦੋ ਸਕਿਉਰਿਟੀ ਗਾਰਡ ਆਯਾਦੀ ਨੇ 75 ਸਾਲਾਂ ਚ ਇਹ ਪਹਿਲੀ ਵਾਰੀ ਹੋਇਆ ਕਿ ਖਰਾਲਗੜ੍ਹ ਸਾਹਿਬ ਦੇ ਵਿੱਚ ਦੋਹਾਂ ਡੇਰੇਆਂ ਨੂੰ ਦੋ-ਦੋ ਸਕਿਉਰਿਟੀ ਸਖਿਆਕਰਦ ਜਿਹੜੀ ਕੀਤੀ ਗਈ ਹੈ। ਇਸੇ ਤਰ੍ਹਾਂ ਸਾਡੇ ਬਾਲਾ ਚੌਕ ਜਿੱਥੋਂ ਆਚਾਰੀਆ ਚੇਤਨਾ ਨੰਦ ਜੀ ਮਹਾਰਾਜ ਪੂਰੀ ਵਾਲੇ ਗੁਰਗੱਦੀ ਪਰੰਪਰਾ ਸਤਗੁਰੂ ਕਬੀਰ ਮਹਾਰਾਜ ਜੀ ਜਾਤ ਦੇ ਡੇਰਾ ਚੱਲਦਾ ਹੈ। ਔਰ ਸਤਗੁਰੂ ਕਬੀਰ ਮਹਾਰਾਜ ਜੀ ਕਿਉਂਕਿ ਬਾਬਾ ਸਾਹਿਬ ਅੰਬੇਡਕਰ ਜਿਹੜੇ ਜਿੱਦਾਂ ਗੜੀ ਆ ਅਸੀਂ ਆਪਣੇ ਆਪ ਨੂੰ ਕਹਿੰਦੇ ਅਸੀਂ ਰਵਦਾਸੀਆ ਭਾਈਚਾਰੇ ਚੋਂ ਰਵਦਾਸੀਆ ਪੰਥੀ ਲੋਕ ਬਾਬਾ ਸਾਹਿਬ ਅੰਮ੍ਰਿਤਕਰ ਕਬੀਰ ਪੰਥੀ ਉਹਨਾਂ ਨਾਲ ਜੁੜੇ ਹੋਏ ਸੀ ਬਾਬਾ ਸਾਹਿਬ ਅੰਮ੍ਰਿਤਕਰ ਸਤਗੁਰੂ ਕਬੀਰ ਮਹਾਰਾਜ ਦਾ ਕਬੀਰ ਪੰਥੀ ਪਰਿਵਾਰਕ ਮਾਹੌਲ ਸੀ ਔਰ ਬੜਾ ਚੌੜ ਦੇ ਵਿੱਚ ਇੱਕ ਬਹੁਤ ਵੱਡੇ ਸਤਗੁਰੂ ਕਬੀਰ ਮਹਾਰਾਜ ਨੂੰ ਜਿਹੜਾ ਡੇਰਾ ਉਹ ਕਰਦੇ ਆ ਚਲਾਉਂਦੇ ਆ ਮਹਾਰਾਜ ਚੇਤਨਾ ਨੰਦ ਜੀ ਉੱਥੇ ਗੱਦੀ ਨਿਸ਼ੀਨ ਨੇ ਭੂਰੀ ਵਾਲੇ ਸੰਪਰਦਾਇ ਕਹਿੰਦੇ ਆ ਉੱਥੇ ਵੀ ਬਕਾਇਦਾ ਤੌਰ ਤੇ ਪੰਜਾਬ ਸਰਕਾਰ ਦਾ ਸ਼ੁਕਰੀਆ ਅਦਾ ਕਰਦੇ ਕਿ ਪਿਛਲੀ ਮੀਟਿੰਗ ਦੇ ਵਿੱਚ ਜਿਹੜਾ ਝਾਂਡੀਆਂ ਧਾਮ ਹੈ ਉੱਥੇ ਰੋਪੜ ਜ਼ਿਲ੍ਹੇ ਚ ਪੈਂਦਾ ਦੋ ਗੱਲ ਮੈਨੂੰ ਖੇ ਦਿੱਤੇ ਰਕਵਾ ਧਾਮ ਲੁਗਿਆਣੇ ਦੋ ਗੱਲ ਮੈਨ ਉੱਥੇ ਦਿੱਤੇ ਔਰ ਅਸੀਂ ਇਸ ਵਾਰੀ ਪ੍ਰਪੋਜ਼ਲ ਚ ਪਾਇਆ ਸੀ ਕਿ ਜਿਹੜੇ ਮਹਾਰਾਜ ਚਾਰੀਆ ਚੇਤਨਾਨੰਦ ਜੀ ਆ ਔਰ ਇਸ ਡੇਰੇ ਦੇ ਵਿੱਚ ਮੁੱਖ ਮੰਤਰੀ ਸਰਦਾਰ ਬਿਆਨ ਸਿੰਘ ਜੀ ਤੋਂ ਲੈ ਕੇ ਅੱਜ ਤੱਕ ਦੇ ਮੌਜੂਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੱਕ ਸਾਰੇ ਹੀ ਮੁੱਖ ਮੰਤਰੀ ਦੋ ਦੋ ਚਾਰ ਚਾਰ ਵਾਰੀ ਆਪਣੀ ਟਰਮ ਚ ਉੱਥੇ ਨਤਮਸਤਕ ਹੋਣ ਜਾਂਦੇ ਆ ਔਰ ਕਮੀ ਕਿੱਡੀ ਬੱਡੀ ਚੱਲ ਰਹੀ ਆ ਕਿ ਜਿਹੜੇ ਉੱਥੋਂ ਦੇ ਗੱਦੀ ਨਸ਼ੀਨ ਨੇ ਮਹਾਰਾਜ ਜੀ ਚਾਰੀਆ ਚੇਤਨ ਜੀ ਉਹਨਾਂ ਕੋਲ ਇੱਕ ਵੀ ਨਾ ਖਾਕੀ ਕੱਪੜੇ ਵਾਲਾ ਆ ਨਾ ਕਾਲੇ ਕੱਪੜੇ ਵਾਲਾ ਆ ਇਹ ਉਹਨਾਂ ਦੀ ਦਰਿਆਦਿਲੀ ਆ ਕਿ ਉਹਨਾਂ ਨੇ ਕਦੀ ਸਿਕਿਉਰਿਟੀ ਗਾਰਡ ਵੀ ਮੰਗੇ ਹੈਗੇ ਕਦੀ ਵੀ ਉਹਨਾਂ ਨੇ ਸੁਰੱਖਿਆ ਗਾਰਡ ਨਹੀਂ ਮੰਗੀ ਬੜਾ ਸਾਦਾ ਜਿਹਾ ਜੀਵਨ ਰਹਿਣ ਸਹਿਣ ਰੱਖਦੇ ਆ ਪਰ ਪੰਜਾਬ ਦੇ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਖਾਸ ਤੌਰ ਤੇ ਗੈਂਗਸਟਰਵਾਦ ਨਸ਼ੇੜੀਪਨ ਜਿਹੜਾ ਜਿਹੜਾ ਨਸ਼ੇ ਵਿਰੁੱਧ ਯੁੱਧ ਚੱਲ ਰਿਹਾ ਆ ਗੈਂਗਸਟਰਵਾਦ ਬੋ ਪ੍ਰਹਾਰ ਯੁੱਧ ਚੱਲ ਰਿਹਾ ਆ ਇਹੋ ਜਿਹੇ ਹਾਲਾਤਾਂ ਦੇ ਵਿੱਚ ਜਿੱਥੇ-ਜਿੱਥੇ ਸਾਡੇ ਸੈਂਸਿਟਿਵ ਪੁਆਇੰਟ ਨੇ ਉੱਥੇ ਆਪਾਂ ਜਰੂਰ ਜਿਹੜਾ ਇਹ ਮਈਆ ਕਰਾਈਏ ਇਹ ਵੀ ਜਿਹੜੀ ਅੱਜ ਦੀ ਗੱਲਬਾਤ ਹੈ ਪੰਜਾਬ ਪੁਲਿਸ ਡਿਪਾਰਟਮੈਂਟ ਅਕੀਤੀ ਗਈ ਔਰ ਉਹਨਾਂ ਨੇ ਭਰੋਸਾ ਦਿੱਤਾ ਹੈ ਕਿ ਅਸੀਂ ਇਹਨੂੰ ਵਿਚਾਰ ਕੇ ਇਹ ਵੀ ਸਮੱਸਿਆ ਦਾ ਹੱਲ ਕਰਾਂਗੇ ਇਸੇ ਤਰ੍ਹਾਂ ਦੇ ਨਾਲ ਇੱਕ ਬਹੁਤ ਵੱਡੀ ਹੋਰ ਮੁਸ਼ਕਲ ਚੱਲ ਰਹੀ ਸੀ ਜਿਹੜੀ ਪੰਜਾਬ ਰਾਜਨ ਸੋਚੀ ਜਾਤੀ ਕਮਿਸ਼ਨ ਦੇ ਸਾਹਮਣੇ ਆਉਂਦੀ ਸੀ ਸਾਡੇ ਕੋਲ ਇਸ ਸਾਲ 1 ਜਨਵਰੀ 2025 ਤੋਂ ਲੈ ਕੇ 31 ਦਸੰਬਰ 2025 ਤੱਕ ਲਗਭਗ 3750 ਦੇ ਲਗਭਗ ਸ਼ਿਕਾਇਤਾਂ ਆਈਆਂ 3754 ਜਾਂ ਇਹ ਵੀ ਫਿਗਰ ਤੇ ਉਹ ਸ਼ਿਕਾਇਤਾਂ 3754 ਔਰ ਇਹ ਫਸਟ ਟਾਈਮ ਹਿਸਟਰੀ ਚ ਹੋਇਆ ਕਮਿਸ਼ਨ ਦੀ ਹਿਸਟਰੀ ਚ ਅੱਗੇ ਜਿਹੜੀ ਆਸਟਰੈਂਦੀ ਸੀ 1100 ਬਸ 1200 ਸਾਲਾਨਾ ਆਸਟਰੈਂਦੀ ਸੀ ਔਰ ਜਦੋਂ ਮੈਂ ਇਹ ਸ਼ੇਅਰ ਇਹ ਜ਼ਿੰਮੇਵਾਰੀ ਲਈ 5700 ਫਾਈਲਾਂ ਮੈਨੂੰ ਪਿਛਲੀਆਂ ਮਿਲੀਆਂ ਪੈਂਡਿੰਗ ਤੇ ਟੋਟਲ ਜਿਹੜਾ ਡਾਟਾ ਆ ਇਹ ਤਕਰੀਬਨ 9000 ਨੂੰ ਟੱਚ ਕਰ ਜਾਂਦਾ ਹੈ ਜਿਹਦੇ ਚੋਂ 4000 ਦੇ ਕਰੀਬ ਫਾਈਲਾਂ ਦੇ ਉੱਤੇ ਕਮਿਸ਼ਨ ਵੱਲੋਂ ਫੈਸਲਾ ਕੋਨ ਉਹਨੂੰ ਕਰਕੇ ਉਹਨਾਂ ਕਮਿਸ਼ਨ ਫੈਲਾ ਤੇ ਕੰਮ ਕੀਤਾ ਗਿਆ ਲੇਕਿਨ ਫੇਰ ਬਕਾਇਆ ਫੇਰ 5000 ਖੜਾ ਔਰ ਜਿਹੜਾ ਆ ਸਾਲ ਹੈ ਇਸ ਸਾਲ ਸਾਨੂੰ ਉਮੀਦ ਹੈ ਕਿ 5000 ਫਾਈਲਾਂ ਇਸ ਸਾਲ ਆਉਣਗੀਆਂ ਇਹੋ ਜਿਹੇ ਹਾਲਾਤ ਆ ਜਿਹੜੇ 50% ਤੋਂ ਜ਼ਿਆਦਾ ਕੇਸ ਨੇ ਪੁਲਿਸ ਡਿਪਾਰਟਮੈਂਟ ਨਾਲ ਸੰਬੰਧਿਤ ਨੇ ਕਮਿਸ਼ਨ ਦੇ ਸਾਹਮਣੇ ਇਹ ਆਉਂਦਾ ਸੀ ਕਿ ਬੀਐਸਪੀ ਪੱਧਰ ਦੇ ਅਧਿਕਾਰੀ ਜਿਹੜੇ ਆ ਉਹ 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 ਐਸਸੀਐਸਟੀ ਐਕਟ ਨੂੰ ਲਾਗੂ ਕਰਾਉਣ ਲਈ ਜ਼ਿੰਮੇਵਾਰ ਨੇ ਲੇਕਿਨ ਉੱਥੇ ਉਹਦੀ ਬੜੀ ਜਾਣਕਾਰੀ ਦੀ ਘਾਟ ਸਾਨੂੰ ਮਹਿਸੂਸ ਹੋਈ ਕਿਉਂਕਿ ਪੰਜਾਬ 'ਚ ਇਹੀ ਸਮਝਿਆ ਜਾਂਦਾ ਜਾਂ ਦੇਸ਼ ਵਿੱਚ ਕਿ ਜਿੱਥੇ ਗਾਲੀਗਲੋਚ ਹੋ ਜਾਏ ਉੱਥੇ ਹੀ ਐਸਸੀਐਸਟੀ ਐਕਟ ਲੱਗਣਾ ਜਾਤੀ ਸੂਚਕ ਸ਼ਬਦ ਵਰਤੋਂ ਕੀਤੀ ਜਾਵੇ ਉੱਥੇ ਹੀ ਇਤੋਂ ਇਲਾਵਾ ਵੀ ਹੋਰ 50 100 ਪੁਆਇੰਟ ਨੇ ਜਿੱਥੇ ਉਹ ਐਕਟ ਲਾਗੂ ਹੁੰਦਾ ਇਸ ਕਰਕੇ ਉਹ ਸਾਰੇ ਅਧਿਕਾਰੀਆਂ ਨੂੰ ਜਾਣਕਾਰ ਬਣਾਉਣ ਦੇ ਲਈ ਅਸੀਂ ਪਿਛਲੀ ਮੀਟਿੰਗ 'ਚ ਪ੍ਰਪੋਜ਼ਲ ਲੱਖੀ ਸੀ ਕਿ ਡੀਐਸਪੀ ਪੱਧਰ ਦੇ ਅਧਿਕਾਰੀਆਂ ਨੂੰ ਜੰਗੀ ਪੱਧਰ ਤੇ ਟ੍ਰੇਨ ਕੀਤਾ ਜਾਵੇ। ਐਸਸੀਐਸਟੀ ਜਿਹੜਾ ਪ੍ਰਿਵੈਂਸ਼ਨ ਆਫ ਐਟ੍ਰੋਸਿਟੀ ਐਕਟ 89 ਹੈ। ਖੁਸ਼ੀ ਦੀ ਗੱਲ ਹੈ ਕਿ ਪੁਲਿਸ ਡਿਪਾਰਟਮੈਂਟ ਵੱਲੋਂ ਜਿਹੜੀ ਲਾਸਟ ਟ੍ਰੇਨਿੰਗ ਹੈ 29 ਦਸੰਬਰ 2022 25 ਨੂੰ ਫਲੋਰ ਕੀਤੀ ਗਈ। ਹਾਲਾਂਕਿ ਅਸੀਂ ਰਿਕਵੈਸਟ ਕੀਤੀ ਸੀ ਕਿ ਉਹਦੇ 'ਚ ਕਮਿਸ਼ਨ ਵੱਲੋਂ ਅਸੀਂ ਉਹਦੇ ਵਿੱਚ ਬੈਠਣਾ ਚਾਹਾਂਗੇ। ਤੇ ਅੱਜ ਜਦੋਂ ਇਹ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਉਹਦੇ 'ਚ ਅਸੀਂ ਪੁੱਛਿਆ ਵੀ ਟੋਟਲ ਡੀਐਸਪੀ ਕਿੰਨੇ ਨੇ? ਉਹ ਲਗਭਗ 400 ਦੇ ਕਰੀਬ ਪੰਜਾਬ 'ਚ। DSP ਪੱਧਰ ਦਾ ਅਫੀਸਰ ਹੈ ਔਰ 35 DSP ਜਿਹੜੇ ਆ ਉਸ ਟ੍ਰੇਨਿੰਗ ਦੇ ਵਿੱਚ ਜਿਹੜੀ 29 ਦਸੰਬਰ 2025 ਨੂੰ ਹੋਈ ਉਹ ਬੈਠੇ ਅਸੀਂ ਇਹਦੇ ਤੇ ਅਨਸੈਟੀਸਫੈਕਟਰੀ ਉਹਨਾਂ ਨੂੰ ਆਪਣਾ ਦੱਸਿਆ ਕਿ ਇਹ ਇਨਸਫੀਸ਼ੀਐਂਟ ਹੈ ਘੱਟੋ ਘੱਟ 100 100 200 DSP ਦਾ ਬੈਚ ਵੜਾ ਕੇ ਇਹ ਟ੍ਰੇਨਿੰਗ ਜਿਹੜੀ ਆ ਲਗਾਤਾਰ ਬ੍ਰੇਨਸਟਾਰਮਿੰਗ 2-4 ਘੰਟੇ ਦੀ ਕੀਤੀ ਜਾਵੇ ਔਰ ਖੁਸ਼ੀ ਦੀ ਗੱਲ ਹੈ ਮੌਕੇ ਤੇ ਡਿਸੀਜਨ ਲੈਂਦੇ ਹੋਏ ਜਿਹੜਾ ਏਆਈਜੀ ਟ੍ਰੇਨਿੰਗ ਗੌਤਮ ਸਿੰਘਲ ਜੀ ਜਿਹੜੇ ਸਾਡੇ ਬੈਠੇ ਸੀ ਔਰ ਮਾਨਯੋਗ ADGP ਸਾਹਿਬ ਦਾ ਵੀ ਸਵੇਰੇ ਫੋਨ ਤੇ ਗੱਲ ਹੁੰਦੀ ਸੀ ਇਸ ਮੁੱਦੇ ਤੇ 18 ਦਸੰਬਰ 2025 ਨੂੰ ਜਿਹੜਾ DSP ਦੀ ਫਲੋਰ ਟ੍ਰੇਨਿੰਗ ਅਗਲੀ ਹੋਏਗੀ ਜਿਹਦੇ ਵਿੱਚ ਬਕਾਇਦਾ ਕਮਿਸ਼ਨ ਨੂੰ ਚੀਫ ਗੈਸਟ ਦੇ ਤੌਰ ਤੇ ਚੇਅਰਮੈਨ ਦੇ ਤੌਰ ਤੇ ਸੱਦਿਆ ਗਿਆ ਔਰ ਅਸੀਂ ਉਹਨਾਂ ਨੂੰ ਨਾਲ ਇਹ ਬੇਨਤੀ ਕੀਤੀ ਹੈ ਕਿ ਘੱਟੋ ਘੱਟ 100 ਤੇ ਉੱਪਰ DSP ਜਿਹੜੇ ਆ ਮਿਨੀਮਮ ਉੱਥੇ ਬੈਠੇ ਹੋਣੇ ਚਾਹੀਦੇ 18 ਫਰਵਰੀ 18 ਫਰਵਰੀ 2025 26 26 ਸੌਰੀ 26 ਸੌਰੀ ਇਸੇ ਤਰ੍ਹਾਂ ਡਾਇਰੈਕਟਰ ਡਾਇਰੈਕਟਰ ਲੋਕਲ ਬਾਡੀ ਜਿਹੜੇ ਆ ਉਹ ਆਏ ਆ ਸਾਡੇ ਕੋਲ ਕਿਉਂਕਿ ਕਮਿਸ਼ਨ ਦਾ ਹੈ ਲੋਕਲ ਬਾਡੀ ਗਵਰਨਮੈਂਟ ਜਿਹੜੀ ਹੈਗੀ ਹੈ ਸ਼ਹਿਰਾਂ ਚ ਡੀਲ ਕਰਦੀ ਆ ਉੱਥੇ ਬਹੁ ਗਿਣਤੀ ਜਿਹੜਾ ਕਰਮਚਾਰੀ ਸਫਾਈ ਕਰਮਚਾਰੀ ਆ ਉਹ ਕਿਸੇ ਨਾ ਕਿਸੇ ਕਾਰਨਾ ਕਰਕੇ ਡਿਊਟੀ ਦੌਰਾਨ ਉਹਦੀ ਡੈਥ ਹੋ ਜਾਂਦੀ ਹੈ ਪਿਛਲੀ ਵਾਰੀ ਅਸੀਂ ਇਹ ਡਾਟਾ ਮੰਗਿਆ ਸੀ ਕਿ ਡਿਊਟੀ ਦੌਰਾਨ ਜਿਹੜੇ ਸਫਾਈ ਕਰਮਚਾਰੀਆਂ ਦੀ ਡੈਥ ਹੋਈ ਆ ਤਰਸ ਦੇ ਧਾਰਤਿਕਾ ਨੂੰ ਨੌਕਰੀਆਂ ਸਾਰਿਆਂ ਦੇ ਪਰਿਵਾਰਾਂ ਨੂੰ ਮਿਲ ਗਈਆਂ ਤਾਂ ਪਿਛਲੀ ਮੀਟਿੰਗ ਤੱਕ ਕੋ 6 ਸੀਗੀ ਔਰ ਖੁਸ਼ੀ ਦੀ ਗੱਲ ਹੈ ਅੱਜ ਜਿਹੜਾ ਹੈਗਾ ਉਹ ਸਾਰੇ ਹੀ ਪਰਿਵਾਰਾਂ ਨੂੰ ਨੌਕਰੀਆਂ ਦੇ ਦਿੱਤੀਆਂ ਗਈਆਂ ਆ ਅੱਜ ਇੱਕ ਵੀ ਬਕਾਇਆ ਨਹੀਂ ਜਿਹੜੀ ਲਾਸਟ ਰੋਕਰੀ ਦਿੱਤੀ ਗਈ ਆ ਉਹ 1 ਫਰਵਰੀ ਨੂੰ ਦਿੱਤੀ ਗਈ ਆ ਔਰ ਜਿਹੜੀ 1 ਫਰਵਰੀ ਨੂੰ ਦਿੱਤੀ ਗਈ ਆ ਉਸ ਪਰਿਵਾਰ ਦੇ ਘਰ ਦੇ ਜਿਹੜੀ ਮੌਤ ਹੋਈ ਸੀ ਉਹ 4 ਮਹੀਨੇ ਪਹਿਲਾਂ ਹੀ ਹੋਈ ਸੀ ਤੇ ਇਹਦੇ ਲਈ ਵੀ ਮੈਂ ਜਿਹੜਾ ਹੈਗਾ ਲੋਕਲ ਬਾਡੀ ਗਵਰਨਮੈਂਟ ਡਿਪਾਰਟਮੈਂਟ ਦਾ ਜਿਹੜਾ ਸ਼ੁਕਰੀਆ ਦਾ ਕਰਦਾ ਕਿ ਬੜੀ ਤੇਜ਼ੀ ਨਾਲ ਇਸ ਮਾਮਲੇ 'ਚ ਕੰਮ ਕਰਨ ਲੱਗੇ ਇਸੇ ਤਰ੍ਹਾਂ ਵਿੱਤ ਭਾਗ ਤੋਂ ਡਿਪਟੀ ਸੈਕਟਰੀ ਸਾਡੇ ਕੋਲ ਬੀਬੀ ਸਰੋਜ ਜੀ ਹਾਜ਼ਰ ਸੀਗੇ ਔਰ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਕਮਿਸ਼ਨ ਦੇ ਕੋਲ ਕੰਮ ਬਹੁਤ ਜ਼ਿਆਦਾ ਹੈ ਅੱਜ ਦੇ ਦਿਨ ਵੈਲਫੇਅਰ ਨੇ ਵੀ ਸਾਨੂੰ ਲਿਖਤੀ ਦਿੱਤਾ ਹੈ ਕਿ ਕਮਿਸ਼ਨ ਦੇ ਕੋਲ ਪੰਜਾਬ ਦੇ ਵਿੱਚ ਪੂਰਾ ਕੰਮ ਕਰਨ ਦੇ ਲਈ ਕੋਈ ਗੱਡੀ ਵੀ ਕਲ ਨਹੀਂ ਹੈਗਾ ਔਰ ਕਮਿਸ਼ਨ ਦੇ ਕੋਲ ਸਟਾਫ ਵਧਾਉਣ ਦੀ ਅਸੀਂ ਜਿਹੜੀ ਬੇਨਤੀ ਕੀਤੀ ਸੀ ਉਹ ਵਿੱਤ ਵਿਭਾਗ ਨੂੰ ਵੀ ਅਸੀਂ ਰਿਕੁਐਸਟ ਕੀਤੀ ਹੈ ਕਿ ਉਹ ਕੀਤੀ ਜਾਵੇ ਔਰ ਜਿਹੜਾ ਬਜਟ ਹੈ ਕਿਉਂਕਿ ਪਿਛਲੀ ਵਾਰੀ ਵੀ ਜਦੋਂ ਮੈਂ ਆਇਆ ਸੀ 5.5 ਲੱਖ ਦਾ ਬਜਟ ਸੀ ਕਮਿਸ਼ਨ ਦਾ ਸਿਰਫ ਜਿਹੜਾ ਵੈਲਫੇਅਰ ਡਿਪਾਰਟਮੈਂਟ ਖਰਚਦਾ ਹੈ ਸਾਡੀ ਉਹ ਡਿਮਾਂਡ ਦੇ ਉੱਤੇ ਉਹ ਇੱਕ ਦੋ ਵਾਰੀ ਵਧਿਆ ਵੀ ਪਿੱਛੇ ਜਾਇਆ ਹੈਗਾ ਇੱਕ ਇੱਕ ਵਾਰੀ ਵਧਿਆ ਹੈ ਉਹ ਨੀਰਬਾਉਟ ਵੀ ਪੰਜ 5.5 ਲੱਖ ਵਧਿਆ ਸੀ 10-11 ਲੱਖ ਰੁਪਈਆ ਇਹ ਕਹ ਲੋ ਸਾਲ ਦਾ ਖਰਚਾ ਹੈ ਜਦੋਂ ਕਿ ਜਿਹੜਾ ਅਸੀਂ ਇੱਕ ਕੀ ਬਜਟ ਪ੍ਰਪੋਜ਼ਲ ਭੇਜੀ ਆ ਉਹ ਤਕਰੀਬਨ 1 ਕਰੋੜ ਦੇ ਕਰੀਬ ਦੀ ਬਜਟ ਪ੍ਰਪੋਜ਼ਲ ਵਿੱਤ ਵਿਭਾਗ ਨੂੰ ਭੇਜੀ ਆ ਔਰ ਜਿਹਦੇ ਵਿੱਚ ਮੈਨੂੰ ਇਹ ਸੂਚਨਾ ਕੱਚੀ ਪਿਲੀ ਬਲੀ ਆ ਹਣੇ ਕਿ ਉਹ 7 ਕੁ ਲੱਖ ਦਾ ਬਜਟ ਪ੍ਰਵਾਨ ਕਰਨ ਦਾ ਵਿੱਤ ਵਿਭਾਗ ਨੇ ਇਦਾਂ ਦੀ ਕੋਈ ਚਿੱਠੀ ਤੋਰੀ ਆ ਉਹਦੇ ਲਈ ਵੀ ਅਸੀਂ ਵਿੱਤ ਭਾਗ ਨੂੰ ਰਿਕਵੈਸਟ ਕੀਤੀ ਆ ਕਿ 7 ਨਹੀਂ ਤੁਸੀਂ ਗਲਤੀ ਕਰ ਗਏ ਜਾਂ 0 ਪਿੱਛੇ 1 ਲਗਣੀ ਸੀਗੀ ਜਾਂ ਉਹ ਉਹਨੂੰ ਪੂਰਾ 1.7 ਲਿਖਣਾ ਸੀ ਤੁਸੀਂ ਭਦਾਉਣਾ ਸੀ ਇਹ ਵੀ ਔਰ ਬਿੱਤ ਭਾਗ ਦਾ ਅਸੀਂ ਬਕਾਇਦਾ ਸ਼ੁਕਰੀਆ ਦਾ ਕੀਤਾ ਪਿਛਲੇ ਸਮੇਂ ਆ ਦੇ ਸਾਡੇ ਬਹੁਤ ਸਾਰੇ ਬਿੱਲ ਬਕਾਇਆ ਸੀ ਸਾਡਾ ਇੱਕ ਫੋਨ ਕਾਲ ਦੇ ਉੱਤੇ ਕਲੈਕਟਰ ਦੇ ਉੱਤੇ ਉਹਨਾਂ ਨੇ ਸਾਰੇ ਬਕਾਈ ਜਿਹੜੇ ਐਸੇ ਕੁਛ ਹੁੰਦੇ ਆ ਪਿਛਲੇ ਹਫਤੇ ਕਲੀਅਰ ਕੀਤੇ ਆ ਔਰ ਅੱਜ ਦੀ ਜਿਹੜੀ ਮੀਟਿੰਗ ਹੈ ਇਹ ਏਜੰਡੇ ਜਿੰਨੇ ਵਿਚਾਰੇ ਗਏ ਉਹ ਸਾਰੇ ਪੰਜਾਬੀਆਂ ਦੀ ਜਾਣਕਾਰੀ ਲਈ ਮਾਝੋਗ ਮੀਡੀਆ ਦੇ ਮਾਧਿਅਮ ਤੋਂ ਰੱਖੇ ਗਏ ਆ ਧੰਨਵਾਦ